ਬਿੱਟੂ ਭੁੱਲਰ ਜੀ।
ਮੈਂ ਸਰ ਅੱਜ ਰਾਜਪੁਰੇ ਪਿੰਡ ਦੇ ਵਿੱਚ ਪਹੁੰਚਿਆ ਵਾਂ ਡੋਰ ਟੂ ਡੋਰ ਕਰਨ ਲਈ, ਪਰ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਸੀ ਸੋਚਿਆ ਕਿ ਮੇਰੇ ਭਰਾ ਕੇਪੀਸੀ ਟੂ ਦੇ ਜਿਹੜੇ ਮੈਂਬਰ ਨੇ ਔਰ ਰਾਜਪੁਰਾ ਪਿੰਡ, ਜਿਵੇਂ ਕਿ ਸਾਡੇ ਸਾਹਿਬ ਅਜੈਬ ਸਿੰਘ ਨੇ, ਬਿੱਟੂ ਜੀ ਨੇ, ਮੋਹਨ ਜੀ ਨੇ, ਮੈਂ ਬਾਲੀ ਜੀ ਨੇ, ਮੈਂ ਕਹਿੰਦਾ ਇੰਨਾ ਕੁ ਪਿਆਰ, ਇੰਨਾ ਕੁ ਸਤਿਕਾਰ ਵੀ ਮੈਨੂੰ ਤਾਂ ਇੱਥੋਂ ਇਹ ਲੱਗਦਾ ਵੀ ਹੁਣ ਵੋਟਾਂ ਦਾ ਕੋਈ ਚੀਜ਼ ਹੀ ਨਹੀਂ ਹੈਗੀਆਂ। ਜੋ ਇਹਨਾਂ ਨੇ ਪਿਆਰ ਦੇਤਾ ਨਾ, ਇਹ ਪਿਆਰ ਤਾਂ ਮੈਨੂੰ ਲੱਗਦਾ ਸਾਡੇ ਐਮਐਲਏ ਨੂੰ ਨਹੀਂ ਸੀ ਮਿਲਿਆ ਜਿੰਨਾ ਪਿਆਰ ਇਹਨਾਂ ਨੇ ਮੈਨੂੰ ਦੇਤਾ। ਬਹੁਤ ਸਤਿਕਾਰ ਦੇ ਰਿਹਾ, ਬਹੁਤ ਮਾਣ ਦੇ ਰਿਹਾ।
ਬਿੱਟੂ ਹੋਈ ਪਈ ਹੈ ਜੀ, ਲੱਗਦਾ ਬਾਕੀ ਕੈਂਡੀਡੇਟ ਕੋਈ ਹੈਗਾ ਖੜਨ ਵਾਲਾ ਮੁਕਾਬਲਾ?
ਸਰ, ਮੈਨੂੰ ਤਾਂ ਇਹ ਲੱਗਦਾ ਵੀ ਮੇਰਾ ਇਸ ਵਾਰੀ ਮੁਕਾਬਲਾ ਹੀ ਕੋਈ ਨਹੀਂ ਹੈਗਾ। ਵੀ ਮੈਂ ਇਹ ਇੱਕ ਇੱਕ ਤਰਫਾ ਇੱਕ
ਓਏ ਸਾਹਿਬ, ਆਪਣੇ ਆਪਣੇ ਦੁਸ਼ਮਣ ਦਾ ਨਾਮ ਨਹੀਂ ਲੈਣਾ ਚਾਹੀਦਾ।
ਹਾਂ,
ਲੱਗਦਾ ਹੀ ਸਰਬਸਹਿਮਤੀ ਨਾਲ ਹੀ ਬਣ ਗਏ ਜੀ ਕੌਂਸਲਰ ਹੀ ਉਹ।
ਮੇਰੀ ਗੱਲ ਸੁਣੋ। ਹਾਂ,
ਮੈਨੂੰ ਤਾਂ ਇਹੋ ਲੱਗ ਰਿਹਾ ਵੀ ਇਸ ਵਾਰੀ ਮਹਾਮਾਈ ਨੇ, ਪ੍ਰਮਾਤਮਾ ਨੇ ਇੰਨੀ ਕੁ ਕਿਰਪਾ ਕਰੀ ਹੋਈ ਆ, ਇੰਨਾ ਕੁ ਪਿਆਰ ਮਿਲ ਰਿਹਾ, ਇੰਨਾ ਸਤਿਕਾਰ ਮਿਲ ਰਿਹਾ ਵੀ ਮੈਂ ਇਸ ਇਲਾਕੇ ਦਾ, ਆਪਣੇ ਭਰਾਵਾਂ ਦਾ ਦੇਣਾ ਨਹੀਂ ਦੇ ਸਕਦਾ। ਕਿਉਂ? ਕਿਉਂਕਿ ਜੋ ਪਿਆਰ ਜਿਹੜਾ ਹੁੰਦਾ ਨਾ, ਉਹ ਉਸ ਤੋਂ ਉੱਤੇ ਕੁਝ ਨਹੀਂ ਹੁੰਦਾ। ਔਰ ਇਹ ਪਿਆਰ ਜਿਹੜਾ ਦਿਲੋਂ ਆ, ਇਹ ਪਿਆਰ ਕੋਈ ਫਾਰਮੈਲਿਟੀ ਨਹੀਂ ਹੈਗੀ, ਇਹ ਪਿਆਰ ਦਿਲੋਂ ਕਰ ਰਹੇ ਨੇ ਔਰ ਦਿਲੋਂ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਪਿਆਰ ਮੈਂ ਦੇਣਾ ਨਹੀਂ ਦੇ ਸਕਦਾ। ਮੈਂ ਤਾਂ
ਬਾਕੀ ਵਾਰਡ ਜਿਹੜੇ ਨਿਵਾਸੀ, ਉਹਨਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਮੈਂ ਤਾਂ ਵਾਰਡ ਨਿਵਾਸੀਆਂ ਨੂੰ ਇਹੋ ਅਪੀਲ ਕਰਦਾ ਵੀ ਤੁਸੀਂ, ਅਸੀਂ ਬੇਦਾਗ ਛਵੀ ਆ, ਬੁਲੰਦ ਇਰਾਦੇ ਆ, ਵੱਧ ਤੋਂ ਵੱਧ ਸਾਨੂੰ ਵੋਟਾਂ ਪਾ ਕੇ ਜਿਤਾਓ। ਤੁਹਾਡਾ ਵੀਰ ਕਦੀ ਵੀ ਕਰਪਟ ਨਹੀਂ ਹੋਊਗਾ। ਬਸ ਮੈਂ ਤਾਂ ਇਹੀਓ ਤੁਹਾਨੂੰ ਗੱਲ ਦੱਸਦਾ, ਜਿੰਨੇ ਕੰਮ ਕਰਾਊਂਗਾ ਉਹ ਉਹਦੇ 'ਚ ਕਦੀ ਕਰਪਸ਼ਨ ਨਹੀਂ ਆਉਣ ਦਊਂਗਾ ਜੀ।
ਠੀਕ ਹੈ ਜੀ।
ਵਾਰਡ ਨੰਬਰ ਉਨੱਤਰ ਦੇ ਵਾਰਡ, ਮੇਰਾ ਪ੍ਰਵੀਨ ਗਰੋਵਰ ਜੀ, ਵਾਰਡ ਨੰਬਰ ਉਨੱਤਰ ਦੇ ਸੂਝਵਾਨ ਨੇਤਾ ਬਿੱਟੂ ਭੁੱਲਰ ਨੂੰ ਵੋਟ ਪਾ ਕੇ ਮੈਕਸਿਮਮ ਵੋਟ ਦਿੱਤਾ।
ਇੱਕ ਮਿੰਟ ਜੀ, ਕੀ ਕਹਿਣਾ ਚਾਹੁੰਦੇ ਹੋ ਸਰ?
ਜਿਹੜਾ ਦਸ ਸਾਲ ਦਾ ਵਿਕਾਸ ਰੁਕਿਆ ਹੈ, ਉਹ ਮੈਕਸਿਮਮ ਅਸੀਂ ਵਿਕਾਸ ਕਰਾਵਾਂਗੇ। ਰਾਜਪੁਰੇ ਪਿੰਡ ਦੇ ਵਿੱਚ ਜਿਹੜੇ ਵਿਕਾਸ ਰੁਕਿਆ, ਉਹ ਗਾਰਡਨ ਦਾ ਵਿਕਾਸ ਜਿਹੜਾ ਉਹ ਵੀ ਅਸੀਂ ਮੈਕਸਿਮਮ ਕਰਾਵਾਂਗੇ। ਜੋ ਜਿੱਤਣਗੇ, ਜੋ ਜਿੱਤ ਕੇ ਆਉਣਗੇ।
ਪਾਰਟੀ ਉਹਨਾਂ ਨੇ ਵਿਕਾਸ ਕਰਾਇਆ ਜਿਹੜੀਆਂ ਇਸ ਤੋਂ ਪਹਿਲਾਂ?
ਹੈ ਨਹੀਂ, ਦਸ ਸਾਲ ਦਾ ਵਿਕਾਸ ਰੁਕਿਆ ਹੋਇਆ, ਉਹ ਵਿਕਾਸ ਹੁਣ ਅਸੀਂ ਪੂਰਾ ਕਰਾਵਾਂਗੇ।
ਠੀਕ ਹੈ ਜੀ।
ਵੋਟ ਕਿੱਥੇ ਲਾਣੀ ਹੈ? ਝਾੜੂ ਤੇ ਲਾਣੀ ਹੈ। ਵੋਟ ਕਿੱਥੇ ਲਾਣੀ ਹੈ? ਝਾੜੂ ਤੇ ਲਾਣੀ ਹੈ। ਵੀਰ ਸਿੰਘ ਗੋਗੀ ਐਮਐਲਏ, ਬਿੱਟੂ ਭੁੱਲਰ ਜਿੰਦਾਬਾਦ।
ਬਿੱਟੂ ਭੁੱਲਰ, ਬਿੱਟੂ ਭੁੱਲਰ, ਆਮ ਆਦਮੀ ਪਾਰਟੀ।
ਠੀਕ ਹੈ ਜੀ।